ਕਿਸਾਨ ਜਥੇਬੰਦੀਆਂ ਵੱਲੋਂ ਅੱਜ 12 ਤੋਂ 4 ਦਾ ਧਰਨਾ ਜਿਹੜਾ ਰੇਲਵੇ ਟਰੈਕ ਨੂੰ ਜਾਮ ਕਰਨ ਦਾ ਪਹਿਲਾਂ ਤੋਂ ਕਿਹਾ ਗਿਆ ਸੀ। ਸੋ ਅੱਜ Amritsar ਤੋਂ ਦਿੱਲੀ ਜਿਹੜਾ ਰੇਲ ਮਾਰਗ ਹੈ, ਅਸੀਂ ਉੱਥੇ ਇਸ ਸਮੇਂ ਖੜੇ ਹਾਂ ਜਿੱਥੇ ਕਿਸਾਨਾਂ ਦੁਆਰਾ ਧਰਨਾ ਦੀ ਸ਼ੁਰੂਆਤ ਕੀਤੀ ਗਈ। ਇਸ ਤੋਂ ਪਹਿਲਾਂ ਗੱਲ ਕਰੀਏ ਤੇ ਕਿਸਾਨਾਂ ਦੁਆਰਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਨਾਲ ਨਾਲ ਦਿੱਲੀ ਕੂਚ ਦੀ ਵੀ ਤਿਆਰੀ ਹੈ। ਸੋ ਜਿਸ ਨੂੰ ਲੈ ਕੇ ਕਿਸਾਨ ਅਤੇ ਪੁਲਿਸ ਦੇ ਵਿੱਚ ਕਈ ਝੜਪ ਦੀ ਵੀ ਖਬਰਾਂ ਆਈਆਂ। ਸੋ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਕਿਸਾਨ ਲਗਾਤਾਰ ਇੱਕ ਵਾਰੀ ਫਿਰ ਸੜਕਾਂ ਤੇ ਹੈ ਤੇ ਹੁਣ ਰੇਲ ਜਿਹੜਾ ਟਰੈਕ ਨੂੰ ਵੀ ਕਿਸਾਨਾਂ ਦੁਆਰਾ ਜਾਮ ਕੀਤਾ ਗਿਆ। ਸੋ ਕਿਸਾਨਾਂ ਦੀ ਇੱਕ ਵੱਡੀ ਤਾਦਾਦ ਤੁਸੀਂ Amritsar ਦੇ ਵੱਲਾ ਜਿਹੜਾ ਰੇਲਵੇ ਟਰੈਕ ਹੈ ਉਸ ਜਗ੍ਹਾ ਤੇ ਦੇਖ ਸਕਦੇ ਹੋ, ਜਿੱਥੇ ਕਿਸਾਨਾਂ ਨੇ ਰੇਲਵੇ ਟਰੈਕ ਨੂੰ ਜਾਮ ਕੀਤਾ ਤੇ 12 ਤੋਂ 4 ਦਾ ਜਿਹੜਾ ਧਰਨਾ ਰੇਲਵੇ ਟਰੈਕ ਤੇ ਜ਼ਰੂਰ ਲਗਾਇਆ ਗਿਆ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮੰਗ ਜਿਹੜੀ ਹੈ ਐਮਐਸਪੀ ਗਰੰਟੀ ਕਾਨੂੰਨ ਨੂੰ ਲਾਗੂ ਕੀਤਾ ਜਾਏ। ਸੋ ਕਿਸਾਨਾਂ ਨਾਲ ਗੱਲ ਕਰਾਂਗੇ ਤੇ ਉਸ ਤੋਂ ਪਹਿਲਾਂ ਦੀ ਤਸਵੀਰਾਂ, ਇਸ ਰੇਲਵੇ ਟਰੈਕ ਨੂੰ ਜਾਮ ਕਰਨ ਦੇ ਨਾਲ ਕਈ ਟ੍ਰੇਨਾਂ ਦਾ ਜ਼ਰੂਰ ਇਸ ਦੇ ਵਿੱਚ ਯਾਤਰੀਆਂ ਨੂੰ ਵੀ ਇਸ ਦੇ ਨਾਲ ਮੁਸ਼ਕਲਾਂ ਜ਼ਰੂਰ ਸਾਹਮਣੇ ਆ ਰਹੀਆਂ, ਕਿਉਂਕਿ ਜਿਹੜੀ ਦਿੱਲੀ ਤੋਂ ਟ੍ਰੇਨ ਆਣੀ ਸੀ ਉਸ ਨੂੰ ਕਰੀਬ ਜੰਡਿਆਲੇ ਦੇ ਕੋਲ ਹੀ ਰੋਕ ਦਿੱਤਾ ਗਿਆ ਤੇ ਜਿਹੜੀ ਅੰਮ੍ਰਿਤਸਰੋਂ ਇਸ ਵੇਲੇ ਜਿਹੜੀ ਟ੍ਰੇਨ ਜਾਣੀ ਸੀ ਉਸ ਨੂੰ ਹਲੇ ਤੱਕ ਰਵਾਨਾ ਨਹੀਂ ਕੀਤਾ ਗਿਆ। ਸੋ ਕਿਸਾਨਾਂ ਦੁਆਰਾ ਪਹਿਲਾਂ ਤੋਂ ਹੀ ਇਸ ਦਾ ਐਲਾਨ ਕੀਤਾ ਗਿਆ ਸੀ ਕਿ ਅੱਜ 12 ਤੋਂ 4 ਵਜੇ ਤੱਕ ਕਿਸਾਨਾਂ ਦੁਆਰਾ ਰੇਲਵੇ ਟਰੈਕ ਨੂੰ ਜਾਮ ਕੀਤਾ ਜਾਏਗਾ। ਸੋ ਕਿਸਾਨ ਸਾਡੇ ਨਾਲ ਮੌਜੂਦ ਹੈ, ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ। ਸਰ, ਅੱਜ 12 ਤੋਂ 4 ਦਾ ਰੇਲਵੇ ਟਰੈਕ ਜਾਮ ਕਰਨ ਦੀ ਗੱਲ ਕੀਤੀ।
ਵੱਟ ਕੱਢ ਕੇ ਜਾਵਾਂਗੇ ਜੀ। 12 ਦੇ ਭਾਵੇਂ ਭਲਕ ਦੇ 12 ਵੱਜਣ, 2 ਵੱਜਣ, 4 ਵੱਜਣ, ਕੋਈ ਪਰਵਾਹ ਨਹੀਂ ਗੀ। ਸਭ ਕੋ ਰਸਤਾ ਪਾਣੀ, ਲੰਗਰ ਪਾਣੀ ਸਭ ਕੋ ਵਾਧੂ ਆ। ਐ ਜਦੋਂ ਸਰਕਾਰ ਪੂਰੀ ਨਿਸਲ ਹੋ ਗਈ, ਜਿੱਦਾਂ ਡੰਗਰ ਨੂੰ ਟੀਕਾ ਲਾ ਕੇ ਚੋਂਦੇ ਆ ਨਾ, ਤੇ ਉਹ ਲੱਤਾਂ ਖੜੀਆਂ ਕਰਕੇ ਖਲੋ ਜਾਂਦਾ, ਇਸ ਤਰ੍ਹਾਂ ਦੇ ਨਾਲ ਨਹੀਂ ਖਲੋਂਦੀ, ਉਹਨਾਂ ਦੇ ਅਸੀਂ ਪਿੱਛਾ ਨਹੀਂ ਛੱਡਦੇ। ਸਭ ਕੁਝ ਆਪਣੀਆਂ ਮੰਗਾਂ ਜਿਹੜੀਆਂ ਲੈ ਕੇ ਹਟਾਂਗੇ ਤੇ ਲੈ ਕੇ ਲੋਕ ਉਹਨਾਂ ਨੂੰ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਜ਼ਰੂਰ ਮੰਗ ਮਨਵਾਉਣ ਲਈ ਕਿਸਾਨ ਇਸ ਜਗ੍ਹਾ ਤੇ ਜ਼ਰੂਰ ਜਿਹੜੇ ਬੈਠੇ ਹੈ ਤੇ ਕਿਸਾਨਾਂ ਦੁਆਰਾ ਵੀ ਕਿਹਾ ਜਾ ਰਿਹਾ ਹੈ ਕਿ ਟਾਈਮ ਦੀ ਕੋਈ ਪਾਬੰਦੀ ਨਹੀਂ ਹੈ। ਅਗਰ 12 ਤੋਂ 4 ਦਾ ਜ਼ਰੂਰ ਉਹਨਾਂ ਦੁਆਰਾ ਟਾਈਮ ਦਿੱਤਾ ਗਿਆ ਸੀ, ਲੇਕਿਨ ਅਗਰ ਜ਼ਿਆਦਾ ਟਾਈਮ ਵੀ ਹੋਏਗਾ ਤੇ ਉਹ ਪਿੱਛੇ ਨਹੀਂ ਹਟਣਗੇ, ਬਲਕਿ ਆਪਣੀ ਮੰਗਾਂ ਜ਼ਰੂਰ ਮਨਵਾ ਕੇ ਹੀ ਇਸ ਵਾਰੀ ਇਸ ਜਗ੍ਹਾ ਤੋਂ ਉੱਠਣਗੇ। ਕਿਉਂਕਿ ਗੱਲ ਕਰੀਏ, ਹਾਂਜੀ ਬਾਬਾ ਜੀ, ਅੱਜ ਟਾਈਮ ਦਿੱਤਾ ਗਿਆ ਸੀ 12 ਤੋਂ 4 ਦਾ, ਰੇਲਵੇ ਟਰੈਕ ਜਾਮ ਕੀਤਾ ਗਿਆ ਹੈ, ਮੰਗਾਂ ਕੀ ਕੀ ਹੈ?
ਮੰਗਾਂ ਐਮਐਸਸੀ ਹੱਕ ਦਿਓ ਸਾਡੇ, ਹਾਂ, ਐਮਐਸਸੀ ਪੱਕੇ ਦੇ ਦਿਓ, ਹੋਰ ਜਿਹੜਾ ਬਿਜਲੀ ਦਾ ਬਿੱਲ ਆ ਉਹ ਵਾਪਸ ਕਰੋ। ਇਹ ਜਿਹੀਆਂ ਕਈ ਮੰਗਾਂ ਸਾਡੀਆਂ ਹੋਰ ਆ।
ਕੀ ਲੱਗਦਾ ਹੈ ਅਗਰ ਮੰਗ ਨਾ ਮੰਨੀ ਗਈ ਤੇ ਆਉਣ ਵਾਲਾ ਸਟੈਪ ਕੀ ਹੋਏਗਾ?
ਵੇਖੋ ਜੀ, ਸਾਨੂੰ ਇਹਦੇ ਬਾਰੇ ਜੋ ਜਥੇਬੰਦੀਆਂ ਦਾ ਹੁਕਮ ਹੋਏਗਾ ਉਹੀ ਕਰਨਾ ਪੈਂਦਾ, ਜਿੱਦਾਂ ਉਹ ਕਹਿਣਗੇ ਉੱਦਾਂ ਹੀ ਉਹਨਾਂ ਦੀ ਸਲਾਹ ਨਾਲ ਅਸੀਂ ਕੁਝ ਨਹੀਂ ਕਹਿ ਸਕਦੇ ਆਪਣੇ ਆਪ।
12 ਤੋਂ 4 ਪੰਜਾਬ ਦੇ ਕਿਹੜੇ ਕਿਹੜੇ ਹਿੱਸਿਆਂ ਦੇ ਵਿੱਚ ਰੇਲਵੇ ਟਰੈਕ ਨੂੰ ਜਾਮ ਕੀਤਾ ਗਿਆ?
ਸਾਡੀ ਡਿਊਟੀ ਇੱਥੇ ਲੱਗੀ ਹੈ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੀ। ਬਾਕੀ ਹੁਣ ਜਿੱਥੇ ਜਿੱਥੇ ਵੀ ਉਹਨਾਂ ਨੇ ਐਲਾਨ ਕੀਤਾ ਉੱਥੇ ਤੇ ਪਤਾ ਨਹੀਂ ਉਹ ਕਿੱਥੇ ਕਿੱਥੇ ਕੀਤਾ। ਜਿੰਨੇ ਵੀ ਟਰੈਕ ਹੈਗੇ ਸਾਰੇ ਬੰਦ ਕੀਤੇ ਆ।
ਸੋ ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਰੇਲਵੇ ਟਰੈਕਾਂ ਨੂੰ ਜ਼ਰੂਰ ਜਾਮ ਕੀਤਾ ਗਿਆ ਹੈ ਤੇ ਮੰਗ ਕੀਤੀ ਜਾ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਲਗਾਤਾਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲਾਗੂ ਜ਼ਰੂਰ ਕੀਤਾ ਜਾਏ। ਭਾਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਮੰਗਾਂ ਹੈਗੀਆਂ, ਪੰਜਾਬ ਦੇ ਕਿਹੜੇ ਕਿਹੜੇ ਹਿੱਸੇ ਦੇ ਵਿੱਚ ਜਾਮ ਕੀਤਾ ਗਿਆ ਰੇਲਵੇ ਟਰੈਕ? ਹਾਂਜੀ।
ਕੀ ਆਖਿਆ?
ਕਿਹੜੇ ਕਿਹੜੇ ਹਿੱਸੇ ਜਾਮ ਕੀਤੀ ਗਈ ਹੈ ਰੇਲਵੇ ਟਰੈਕ?
ਸਰ, ਜਿੰਨੇ ਵੀ ਲਾਗੇ ਲਾਗੇ ਜੋ ਜਿੰਨੇ ਵੀ ਹਿੱਸੇ ਸਾਰੇ ਕੀਤੇ ਨੇ, ਜਾਮ ਕੀਤੇ ਆ ਇਹਨਾਂ ਨੇ, ਜਿੰਨੇ ਵੀ ਮਤਲਬ ਲਾਗੇ ਆਪਣੇ। ਹੁਣ ਇਹਨਾਂ ਦੇ ਸਾਨੂੰ ਸੱਦਾ ਆਇਆ ਸੀ ਵੀ ਆਪਣਾ ਜਿਹੜਾ ਅੰਮ੍ਰਿਤਸਰ ਦਾ ਇਹ ਸਟੇਸ਼ਨ ਆ, ਇਹਨੂੰ ਰੋਕਣਾ ਵਾ। ਜਿੰਨੇ ਵੀ ਲੋਕਲ ਜਿੰਨੇ ਵੀ ਹੈਗੇ ਸਟੇਸ਼ਨ ਸਾਰੇ ਰੋਕਣ ਡੇ ਜੇ। ਹਾਂਜੀ।
ਕੀ ਮੰਗ ਕੀ ਕੀ ਹੈ?
ਮੰਗ ਸਰ ਸਾਨੂੰ ਐਮਐਸਪੀ ਦੀ ਲਾਗੂ ਕਰ ਦੇਣ ਸਾਡੀ, ਠੀਕ ਹੈ। ਜਿਹੜੇ ਇਹਨਾਂ ਨੇ ਸਾਡੇ ਪੈਂਡਿੰਗ ਬਿੱਲ ਕੀਤੇ ਸੀ ਉਹ ਸਾਡੇ ਲਾਗੂ ਕਰ ਦੇਣ ਤੇ ਸਾਡੀਆਂ ਮੰਗਾਂ ਸਾਡੀਆਂ ਮੰਨ ਲੈਣ ਤੇ ਸਾਡੇ ਬਾਰੇ ਠੀਕ ਠਾਕ ਆ।
ਅਗਰ ਨਾ ਫੇਰ ਵੀ ਮੰਗਾਂ ਪੂਰੀਆਂ ਹੋਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਦਮ, ਅਗਲਾ ਕਦਮ ਕੀ ਹੋਏਗਾ?
ਸਾਰੇ ਮੰਗਾਂ ਕਰਨੀਆਂ ਪੈਣਗੀਆਂ, ਪੂਰੀਆਂ ਕਰਨੀਆਂ ਪੈਣਗੀਆਂ ਇਹਨਾਂ ਨੂੰ। ਅਸੀਂ ਓਨਾ ਚਿਰ ਆਪਣੇ ਧਰਨੇ ਤੋਂ ਨਹੀਂ ਉਠਾਂਗੇ।
ਇੱਕ ਪਾਸੇ ਕਿਸਾਨਾਂ ਦਾ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ ਹੈ, ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬਾਰਡਰ ਦੀ ਗੱਲ ਕਰੀਏ, ਉਸ ਨੂੰ ਕਿਵੇਂ ਦੇਖਦੇ ਹੋ? ਸਰਕਾਰ, ਪੁਲਿਸ ਅਤੇ ਕਿਸਾਨਾਂ ਦੇ ਵਿੱਚ ਝੜਪ ਦੀ ਵੀ ਖਬਰਾਂ ਕਈ ਸਾਹਮਣੇ ਆਈਆਂ।
ਨਹੀਂ ਸਰ, ਝੜਪ ਤੇ ਉਹਨਾਂ ਨੇ ਵੇਖੋ ਜੀ, ਹੁਣ ਇਹ ਜੇ ਸਾਡੀਆਂ ਮੰਗਾਂ ਮੰਨ ਲੈਣ ਤੇ ਸਾਨੂੰ ਇੱਥੋਂ ਤੱਕ ਨੌਬਤ ਨਾ ਸਾਡੀ ਆਵੇ, ਠੀਕ ਹੈ ਕਿ ਨਹੀਂ? ਹਾਂਜੀ।
ਸੋ ਲਗਾਤਾਰ ਕਿਸਾਨਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਦੇ ਵੱਲਾ ਦੀ ਤਸਵੀਰਾਂ ਜ਼ਰੂਰ ਤੁਸੀਂ ਦੇਖ ਰਹੇ ਹੋ, ਜਿੱਥੇ ਅੰਮ੍ਰਿਤਸਰ ਤੋਂ ਦਿੱਲੀ ਦਾ ਰੇਲਵੇ ਟਰੈਕ ਹੈ, ਜਿੱਥੋਂ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਟ੍ਰੇਨਾਂ ਰਵਾਨਾ ਹੁੰਦੀਆਂ, ਕਿਉਂਕਿ ਸੜਕੀ ਆਵਾਜਾਈ ਜ਼ਰੂਰ ਪ੍ਰਭਾਵਿਤ ਹੋਈ ਹੈ ਤੇ ਹੁਣ ਲੋਕਾਂ ਨੂੰ ਜਿਹੜਾ ਟ੍ਰੇਨ ਦਾ ਜਾਂ ਫਿਰ ਇਹ ਹਵਾਈ ਜਹਾਜ਼ ਦਾ ਸਹਾਰਾ ਲੈਣਾ ਪੈ ਰਿਹਾ। ਸੋ ਟ੍ਰੇਨ ਵੀ ਪ੍ਰਭਾਵਿਤ ਹੋਈ ਹੈ, ਕਿਉਂਕਿ ਅੱਜ ਕਿਸਾਨਾਂ ਦੁਆਰਾ ਪਹਿਲਾਂ ਤੋਂ ਐਲਾਨ ਕੀਤਾ ਗਿਆ ਸੀ ਕਿ 12 ਵਜੇ ਤੋਂ ਲੈ ਕੇ 4 ਵਜੇ ਤੱਕ ਲਗਾਤਾਰ ਉਹ ਰੇਲਵੇ ਟਰੈਕ ਨੂੰ ਜਾਮ ਕਰਨਗੇ। ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਰੇਲਵੇ ਟਰੈਕ ਜਾਮ ਕੀਤਾ ਜਾਏਗਾ ਤੇ ਆਪਣੀ ਮੰਗਾਂ ਨੂੰ ਮਨਵਾਉਣ ਲਈ ਇਹ ਰੇਲਵੇ ਟਰੈਕ ਨੂੰ ਜਾਮ ਕਰਨ ਦਾ ਐਲਾਨ ਕਿਸਾਨਾਂ ਦੁਆਰਾ ਕੀਤਾ ਗਿਆ। ਤੇ ਹੁਣ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਲਾਗੂ ਕੀਤਾ ਜਾਣਾ ਸਰਕਾਰ ਵੱਲੋਂ, ਜਿਹੜਾ ਨਹੀਂ ਲਾਗੂ ਕੀਤਾ ਜਾ ਰਿਹਾ, ਤੇ ਇਸ ਦੇ ਲਈ ਰੇਲਵੇ ਟਰੈਕ ਜਾਮ ਕੀਤਾ ਗਿਆ। ਤੇ ਅਗਰ ਸਰਕਾਰ ਦੁਆਰਾ ਹਲੇ ਵੀ ਇਸ ਮਾਮਲੇ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਜਾਂਦਾ ਤੇ ਇਹ ਧਰਨਾ ਉਹਨਾਂ ਦਾ ਅੱਗੇ ਵੀ ਜਾਰੀ ਰਹੇਗਾ। ਅਮਿਤ ਸ਼ਰਮਾ, Punjab Tak, Amritsar.